ਚੰਡੀਗੜ੍ਹ ਨਗਰ ਨਿਗਮ ਦੀ ਨਵੀਂ ਚੁਣੀ ਗਈ ਮੇਅਰ ਨੇ ਕੀਤੀ ਪਹਿਲੀ ਬੈਠਕ, ਕਿਹਾ ਚੰਡੀਗੜ੍ਹ ਫਾਈਨੈਂਸ਼ੀਅਲ ਕਰੰਚ ਚੋਂ ਲੰਘ ਰਿਹਾ ਹੈ, ਇਸ ਦੇ ਸਬੰਧ ਦੇ ਵਿੱਚ ਪੂਰਾ ਰੋਡ ਮੈਪ ਤਿਆਰ ਕੀਤਾ ਜਾਵੇਗਾ ਤੇ ਉਹ ਵਾਰਡ ਵਾਈਜ਼ ਵਿਜ਼ਿਟ ਵੀ ਕਰਨਗੇ। ਜੀ ਹਾਂ, ਦੱਸ ਦਈਏ ਕਿ ਚੰਡੀਗੜ੍ਹ ਨਗਰ ਨਿਗਮ ਦੀ ਨਵੀਂ ਚੁਣੀ ਗਈ ਮੇਅਰ ਹਰਪ੍ਰੀਤ ਕੌਰ ਬਬਲਾ ਹੋਰਾਂ ਨੇ ਪਹਿਲੀ ਮੀਟਿੰਗ ਕੀਤੀ ਹੈ। ਇਸ ਦੇ ਵਿੱਚ ਉਹਨਾਂ ਨੇ ਆਖਿਆ ਹੈ ਕਿ ਚੰਡੀਗੜ੍ਹ ਫਾਈਨੈਂਸ਼ੀਅਲ ਕਰੰਚ ਦੇ ਵਿੱਚੋਂ ਲੰਘ ਰਿਹਾ ਹੈ, ਇਸ ਦੇ ਸਬੰਧ ਦੇ ਵਿੱਚ ਪੂਰਾ ਰੋਡ ਮੈਪ ਤਿਆਰ ਕੀਤਾ ਜਾਵੇਗਾ ਤੇ ਨਾਲ ਹੀ ਉਹ ਵਾਰਡ ਵਾਈਜ਼ ਜਿਹੜੀ ਵਿਜ਼ਿਟ ਵੀ ਕਰਨਗੇ ਤੇ ਜਿੰਨੀਆਂ ਵੀ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਦੱਸ ਦਈਏ ਕਿ ਚੰਡੀਗੜ੍ਹ ਨਗਰ ਨਿਗਮ ਦੀ ਨਵੀਂ ਚੁਣੀ ਗਈ ਮੇਅਰ ਹਰਪ੍ਰੀਤ ਕੌਰ ਬਬਲਾ ਹੋਰਾਂ ਨੇ ਆਖਿਆ ਹੈ ਕਿ ਉਹਨਾਂ ਨੇ ਇਹ ਫੈਸਲਾ ਕਰ ਲਿਆ ਹੈ ਕਿ ਉਹ ਗਵਰਨਰ ਸਾਹਿਬ ਦੇ ਨਾਲ ਦੂਸਰੀ ਮੀਟਿੰਗ ਕਰਨਗੇ। ਪਹਿਲੀ ਮੀਟਿੰਗ ਪਹਿਲਾਂ ਹੋ ਚੁੱਕੀ ਹੈ। ਉਹਨਾਂ ਨੇ ਆਖਿਆ ਹੈ ਕਿ ਇਹ ਦਰਸਾ ਦਿੰਦਾ ਹੈ ਕਿ ਉਹ ਕਿੰਨੇ ਸੰਜੀਦਾ ਨੇ ਤੇ ਚੰਡੀਗੜ੍ਹ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਤਤਪਰ ਨੇ। ਉਹਨਾਂ ਨੇ ਆਖਿਆ ਹੈ ਕਿ ਇਸ ਦੇ ਲਈ ਪੂਰਾ ਰੋਡ ਮੈਪ ਤਿਆਰ ਕੀਤਾ ਜਾਵੇਗਾ ਤੇ ਗਵਰਨਰ ਸਾਹਿਬ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਜਾਵੇਗਾ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਸਾਂਝੀ ਕੀਤੀ ਹੈ ਕਿ ਸੋਮਵਾਰ ਤੋਂ ਉਹ ਵਾਰਡ ਵਾਈਜ਼ ਜਿਹੜਾ ਉਹ ਦੌਰਾ ਕਰਨਗੇ ਤੇ ਜਿੰਨੀਆਂ ਵੀ ਸਮੱਸਿਆਵਾਂ ਨੇ ਉਹਨਾਂ ਦਾ ਨਿਰੀਖਣ ਕਰਨਗੇ ਤੇ ਨਾਲ ਹੀ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਪ੍ਰਾਪਰਟੀ ਦੇ ਨਾਲ ਸੰਬੰਧਿਤ ਕੁਝ ਮਾਮਲੇ ਵੀ ਸਾਹਮਣੇ ਆਏ ਨੇ, ਪਰੰਤੂ ਇਸ ਏਜੰਡੇ ਨੂੰ ਅਜੇ ਕੈਂਸਲ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਦੇ ਨਾਲ ਰੈਵਨਿਊ ਵੀ ਵਧਣਾ ਸੀ, ਪਰੰਤੂ ਇਸ ਸਬੰਧ ਦੇ ਵਿੱਚ ਜਿਹੜੀ ਮੀਟਿੰਗ ਪਹਿਲਾਂ ਕੀਤੀ ਜਾਵੇਗੀ ਤੇ ਬਾਅਦ ਦੇ ਵਿੱਚ ਹੀ ਇਸ ਨੂੰ ਵਿਚਾਰਿਆ ਜਾਵੇਗਾ। ਸੋ ਜਿਹੜੇ ਚੰਡੀਗੜ੍ਹ ਦੇ ਨਵੇਂ ਚੁਣੇ ਗਏ ਜਿਹੜੇ ਮੇਅਰ ਨੇ ਹਰਪ੍ਰੀਤ ਕੌਰ ਬਬਲਾ ਹੋਰੀ, ਉਹ ਜਿਹੜਾ ਵਿਜ਼ਿਟ ਕਰਨ ਦੀ ਤਿਆਰੀ ਦੇ ਵਿੱਚ ਨੇ ਤੇ ਸੋਮਵਾਰ ਨੂੰ ਉਹ ਵਾਰਡ ਨੰਬਰ 1 ਦਾ ਦੌਰਾ ਕਰਨਗੇ। ਜਿਹੜੇ ਲੋਕ ਨੇ ਉੱਥੋਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣਨਗੇ ਤੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਵੇਗੀ। ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਸਿਰਫ 9 ਦਿਨ ਹੀ ਹੋਏ ਨੇ, ਇੰਨੇ ਦਿਨਾਂ ਦੇ ਵਿੱਚ ਹੀ ਉਹ ਗਵਰਨਰ ਸਾਹਿਬ ਦੇ ਨਾਲ ਦੂਸਰੀ ਮੀਟਿੰਗ ਕਰਨ ਜਾ ਰਹੇ ਨੇ। ਇਹ ਗੱਲ ਸਾਫ਼ ਕਰ ਦਿੰਦੇ ਨੇ ਕਿ ਉਹ ਕਿੰਨੇ ਜ਼ਿਆਦਾ ਸੰਜੀਦਾ ਨੇ, ਕਿੰਨੇ ਜ਼ਿਆਦਾ ਉਹ ਇਸ ਗੱਲ ਨੂੰ ਲੈ ਕੇ ਤਤਪਰ ਨੇ ਕਿ ਜਿਹੜੇ ਨਗਰ ਨਿਗਮ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਉਹ ਹੱਲ ਹੋਣ। ਉਹ ਬਹੁਤ ਜਲਦ ਦੂਸਰੀ ਮੀਟਿੰਗ ਵੀ ਕਰਨ ਜਾ ਰਹੇ ਨੇ ਤੇ ਇਹ ਜਿਹੜਾ ਫਾਈਨੈਂਸ਼ੀਅਲ ਕਰੰਚ ਦੇ ਵਿੱਚੋਂ ਚੰਡੀਗੜ੍ਹ ਲੰਘ ਰਿਹਾ, ਉਸ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਇਹ ਰੋਡ ਮੈਪ ਤਿਆਰ ਕਰ ਲਿਆ ਗਿਆ ਹੈ। ਇਸ ਸਬੰਧ ਦੇ ਵਿੱਚ ਚੰਡੀਗੜ੍ਹ ਨਗਰ ਨਿਗਮ ਦੀ ਨਵੀਂ ਚੁਣੀ ਗਈ ਮੇਅਰ ਹਰਪ੍ਰੀਤ ਕੌਰ ਬਬਲਾ ਹੋਰਾਂ ਨੇ ਹੋਰ ਕੀ ਕੁਝ ਆਖਿਆ ਹੈ, ਜਰਾ ਤੁਸੀਂ ਵੀ ਧਿਆਨ ਦੇ ਨਾਲ ਸੁਣਿਓ।
बैठक तो बुलाई गई थी स्वागत के लिए, पर कुछ लोग यहाँ पे मालिकाना हक की बात कर रहे थे, जो कि रिलेटेड भी नहीं है नगर निगम के साथ, तो मैं समझती हूँ अभी 3 साल हो गए, उनको इतना तो पता होना चाहिए कि ये एजेंडा हाउस में लाने वाला है कि नहीं है। बाकी मैं अपनी तरफ से पूरी कोशिश करूँगी, हम एकजुट में काम करेंगे, कोई भेदभाव नहीं किया जाएगा। Indiscipline will never be tolerated, चाहे मेरा कोई अपनी पार्टी का पार्षद होगा। हाउस की गरिमा बनाई जाएगी। हर वार्ड में मैं विज़िट करने जा रही हूँ। सोमवार से मैं 1 नंबर वार्ड विज़िट कर रही हूँ। पूरी मेरे साथ नगर निगम की टीम जा रही है और हम विज़िट करेंगे। ऑन the spot जो भी काम होंगे, उनको रिसॉर्ट करने के पूरी कोशिश की जाएगी। आज शाम को गवर्नर साहब के साथ 5:30 में दोबारा मीटिंग करने जा रही हूँ। आप ये देख लीजिए कि 8 दिन के अंदर, आज मेरा आठवां या नौवां दिन है और मेरी दूसरी मीटिंग हो रही है गवर्नर साहब के साथ, तो वो भी इसको समझते हैं कि ये कितना इम्पोर्टेंट इशू है फाइनेंशियल क्रंच का। बहुत पॉजिटिव है हमारे गवर्नर साहब और मुझे 100% श्योरिटी है कि हम इसको जल्द से जल्द हल करेंगे।
ਪ੍ਰਾਪਰਟੀ ਟੈਕਸ ਮੈਮ ਜਿਹੜਾ ਗੱਲ ਹੋਈ ਹੈ, ਲੱਗਦਾ ਕਿ ਨਹੀਂ ਵਧਾਉਂਗੇ ਕਿ ਨਹੀਂ?
ਜੀ, ਮੈਂ ਵਾਪਸ ਭੇਜੀ ਸੀ। ਅਸੀਂ ਬੈਠ ਕੇ, ਦੇਖੋ ਜੀ, ਇੱਕ ਪਾਸੇ ਸਾਨੂੰ ਇਹ ਵੀ ਸੋਚਣਾ ਪਏਗਾ ਕਿ ਸਾਡਾ ਨਗਰ ਨਿਗਮ ਕਿੰਨਾ ਫਾਈਨੈਂਸ਼ੀਅਲ ਕਰੰਚ ਫੇਸ ਕਰ ਰਿਹਾ, ਤੇ ਕੁਝ ਸਾਨੂੰ ਆਪਣੇ ਵੱਲੋਂ ਵੀ ਕਰਨਾ ਹੀ ਪਏਗਾ। ਤੇ ਅਸੀਂ ਪੂਰੀ ਆਲ ਹਾਊਸ ਸਾਰੇ ਮੈਂਬਰਸ ਦੀ, ਪਾਰਟੀਆਂ ਦੀ, ਮੈਂ ਇੱਕ ਵਾਰੀ ਦੁਬਾਰਾ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਰੱਖਾਂਗੀ, ਜਲਦ ਹੀ ਰੱਖਾਂਗੀ। ਅੱਜ ਦੀ ਮੀਟਿੰਗ ਜਿਹੜੀ ਗਵਰਨਰ ਸਾਹਿਬ ਤੋਂ ਮਿਲ ਕੇ, ਉਸ ਤੋਂ ਬਾਅਦ ਇਹਨੂੰ ਅਸੀਂ ਦੇਖਾਂਗੇ ਕਿ ਕਿਸ ਤਰੀਕੇ ਨਾਲ ਆਪਾਂ ਇਹਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਤਾਂ ਕਿ ਜਿਹੜਾ ਕਾਮਨ ਸਿਟੀਜ਼ਨ ਹੈ, ਚੰਡੀਗੜ੍ਹ ਦਾ ਰੈਜ਼ੀਡੈਂਟ ਹੈ, ਉੱਤੇ ਕੋਈ ਬਰਡਨ ਨਾ ਪਏ।
ਮਾਲਿਕਾਨਾ ਹੱਕ ਨੂੰ ਲੈ ਕੇ ਕੀ ਕਹੋਗੇ ਮੈਮ?
ਮਾਲਿਕਾਨਾ ਹੱਕ ਜੀ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਏ, not with the municipal mayor, please. ਤੁਸੀਂ ਉਹਨਾਂ ਨੂੰ ਕਹੋ ਕਿ ਐਡਮਿਨਿਸਟ੍ਰੇਸ਼ਨ ਜਾਣ। ਧੰਨਵਾਦ ਜੀ।